ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਆਸ ਹੈ ਕਿ ਸਭ ਠੀਕ ਠਾਕ ਹੋਵੋਗੇ। ਸੋ ਅੱਜ ਪੰਜਾਬ ਦਾ ਜਿਹੜਾ ਮੌਸਮ ਆ, ਬਹੁਤ ਹੀ ਸੋਹਣਾ ਤੇ ਸੁਹਾਵਣਾ, ਤੇ ਅੱਜ ਸਵੇਰ ਤੋਂ ਹੀ ਜਿਹੜੇ ਬੱਦਲ ਛਾਏ ਹੋਏ ਨੇ, ਕਾਲੇ ਬੱਦਲ ਚੜ੍ਹ ਕੇ ਆ ਗਏ। ਤੇ ਅੱਜ ਝੋਨੇ ਨੂੰ ਖਾਦ ਪਾ ਰਹੇ ਆ ਜੀ, ਤੇ ਝੋਨਾ ਪੂਰਾ ਆਪਣੇ ਜ਼ੋਬਨ ਦੇ ਉੱਤੇ ਆ ਜੀ, ਤੇ ਬੱਦਲ ਵੀ ਪੂਰੇ ਛਾਏ ਹੋਏ ਹਨ, ਮੀਂਹ ਵੀ ਪੂਰਾ ਚੜ੍ਹਿਆ ਹੋਇਆ। ਤੇ ਇਹ ਆ ਜੀ ਪੱਠੇ ਪਸ਼ੂਆਂ ਦੇ ਵਾਸਤੇ ਬੜੇ ਜੱਦੋ-ਜਹਿਦ ਨਾਲ ਬੀਜੇ, ਕਿਉਂਕਿ ਮੀਂਹ ਪਈ ਜਾਂਦਾ ਸੀ ਤੇ ਪੈਲੀ ਵੱਤ 'ਚ ਨਹੀਂ ਆਉਂਦੀ ਸੀ। ਸੋ ਬੜਾ ਵਧੀਆ ਵਿਊ ਖੇਤਾਂ ਦੇ ਵਿੱਚੋਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਅੱਜ ਝੋਨੇ ਨੂੰ ਆਪਣੀ ਆਖਰੀ ਡੋਜ਼ ਦੇ ਰਹੇ ਹਾਂ ਕਿ ਜਿਸ ਤਰ੍ਹਾਂ ਇਨਸਾਨ ਦਵਾਈਆਂ ਦੇ ਨਾਲ ਅੱਜ ਕੱਲ੍ਹ ਚੱਲ ਰਿਹਾ, ਉਸੇ ਤਰ੍ਹਾਂ ਹੀ ਜਿਹੜੀ ਖੇਤੀਬਾੜੀ ਫਸਲ ਆ, ਇਹ ਵੀ ਦਵਾਈਆਂ ਦੇ ਨਾਲ ਹੀ ਚੱਲਦੀ ਹੈ ਜੀ। ਤੇ ਯੂਰੀਆ ਬਹੁਤ ਲਾਹੇਵੰਦ ਆ ਝੋ ਝੋਨੇ ਵਾਸਤੇ। ਸੋ ਅੱਜ ਮੀਂਹ ਦੇ ਵਿੱਚ ਹੀ ਮੌਸਮ ਠੰਡਾ ਤੇ ਬਹੁਤ ਲਾਹੇਵੰਦ ਆ ਖਾਦ ਜੇ ਪੈ ਜਾਵੇ ਮੀਂਹ ਤੋਂ ਪਹਿਲਾਂ, ਤੇ ਬਾਕੀ ਪਰਮਾਤਮਾ ਦੀ ਰਜ਼ਾ ਵਾ। ਤੇ ਸਵੇਰੇ ਆਸ-ਪਾਸ ਢਿਲਵਾਂ ਦੇ ਨਗਰ ਤੋਂ ਕਾਫੀ ਜ਼ੋਰ ਦੇ ਨਾਲ ਮੀਂਹ ਪਿਆ ਵਾ। ਸੋ ਆਹ ਵੇਖੋ ਕਿੱਦਾਂ ਬੱਦਲ ਪੂਰੇ ਚੜੇ ਹੋਏ ਆ ਜੀ। ਕਰਨਜੋਤ ਜੀ, ਕੀ ਹਾਲ ਆ? ਇੱਧਰ ਵੇਖੋ, ਚਾਚੀ ਕਾ ਬਾਓ। ਹਾਂਜੀ, ਮੀਂਹ ਆ ਗਿਆ? ਕਿੱਥੇ ਆ ਮੀਂਹ? ਹੂੰ ਹਵਾ ਠੰਡੀ ਠਾਰ ਚੱਲ ਰਹੀ ਹੈ ਜੀ। ਗਾਮਛੇ ਨੇ ਚੱਕ ਲਈ ਖਾਦ, ਲੱਗਾ ਹੀ ਪਾਉਣ। ਮੀਂਹ ਵੀ ਕਹਿੰਦਾ ਮੈਂ ਹੀ ਆ ਜੀ। ਲਓ ਨਜ਼ਾਰੇ ਜੀ ਬੱਦਲਾਂ ਦੇ। ਬੱਦਲ ਚੜ ਕੇ ਆ ਗਏ ਨੀ ਕਹਿਰ ਦੇ ਅੜੀਏ ਸਿਖਰ ਦੁਪਹਿਰੇ, ਇੱਕ ਤੂੰ ਹੀ ਆਪਣਾ ਸੀ ਵੇ ਬਾਕੀ ਲੱਗਦੇ ਐਰੇ ਗੈਰੇ। ਬੱਦਲ ਚੜ ਕੇ ਆ ਗਏ ਨੇ ਕਹਿਰ ਦੇ ਅੜੀਏ ਸਿਖਰ ਦੁਪਹਿਰੇ, ਇੱਕ ਤੂੰ ਹੀ ਆਪਣਾ ਸੀ ਨੀ ਬਾਕੀ ਲੱਗਦੇ ਐਰੇ ਗੈਰੇ।
ਧੰਨਵਾਦ ਜੀ। ਆਪਣੇ ਪੇਜ ਨੂੰ, ਆਪਣੇ ਫੇਸਬੁੱਕ ਚੈਨਲ Paggan_Wale_Sardaar P B zero nine ਜ਼ਰੂਰ ਸਬਸਕ੍ਰਾਈਬ ਕਰੋ, ਜ਼ਰੂਰ ਫੋਲੋ ਕਰ ਲਓ ਜੀ ਉਹਨੂੰ, ਆਪਣੇ ਪੇਜ ਨੂੰ। ਹੋਰ ਵੀ ਵੀਡੀਓ ਤੁਹਾਨੂੰ ਦਿਖਾਵਾਂਗੇ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।